ਖੇਤਾਂ ਦੀ ਮਿੱਟੀ ਦੇ ਵਿੱਚ ਪਏ ਇਹ ਪੰਜਿਆਂ ਦੇ ਨਿਸ਼ਾਨ ਕਿਸੇ ਆਮ ਜਾਨਵਰ ਦੇ ਨਹੀਂ, ਬਲਕਿ ਉਸ ਖੂੰਖਾਰ ਜਾਨਵਰ ਦੇ ਨੇ ਜਿਸ ਦਾ ਨਾਂ ਸੁਣ ਕੇ ਵੱਡੇ ਵੱਡੇ ਡਰ ਜਾਂਦੇ ਨੇ। ਮਤਲਬ ਕਿ ਇਹ ਨਿਸ਼ਾਨ ਜਾਂ ਤਾਂ ਚੀਤੇ ਦੇ ਨੇ ਜਾਂ ਫਿਰ ਸ਼ੇਰ ਦੇ ਪੈਰਾਂ ਦੇ ਨਿਸ਼ਾਨ ਹਨ। ਦੱਸ ਦਈਏ ਕਿ ਰਾਜਪੁਰਾ ਦੇ ਨੇੜੇ ਹਲਕਾ ਘਨੌਰ ਦੇ ਪਿੰਡ ਖਾਨਪੁਰ ਗੰਡੀਆਂ ਦੇ ਇਲਾਕੇ ਦੇ ਵਿੱਚ ਅੱਜ ਉਸ ਵਕਤ ਹਫੜਾ ਦਫੜੀ ਮਚ ਗਈ, ਜਦੋਂ ਪਿੰਡ ਦੇ ਖੇਤਾਂ ਦੇ ਕੋਲ ਇੱਕ ਚੀਤੇ ਜਾਂ ਸ਼ੇਰ ਦੇ ਪੈਰਾਂ ਦੇ ਨਿਸ਼ਾਨ ਦੇਖੇ ਗਏ। ਇਸ ਤੋਂ ਬਾਅਦ ਪਿੰਡ ਦੇ ਕੁਝ ਲੋਕਾਂ ਵੱਲੋਂ ਇੱਕ ਵੀਡੀਓ ਵੀ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ। ਇਸ ਦੀ ਸੂਚਨਾ ਜੰਗਲਾਤ ਵਿਭਾਗ ਨੂੰ ਦਿੱਤੀ ਗਈ। ਤੁਰੰਤ ਜੰਗਲਾਤ ਵਿਭਾਗ ਦੀ ਟੀਮ ਉੱਥੇ ਪਹੁੰਚ ਗਈ ਅਤੇ ਸਰਚ ਦੇ ਵਿੱਚ ਲੱਗ ਗਈ। ਦੱਸ ਦਈਏ ਕਿ ਇਸ ਸ਼ੇਰ ਦੀ ਛਾਲ ਬੜੀ ਉੱਚੀ ਸੀ ਤੇ ਕਿਸੇ ਛੱਤ ਦੇ ਉੱਤੇ ਬੈਠਾ ਸੀ। ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇਹ ਸ਼ੇਰ ਬੈਠਾ ਹੈ। ਚੰਦ ਸੈਕਿੰਡ ਦੀ ਉਹ ਤਸਵੀਰ ਬਣੀ ਹੈ ਜਿਸ ਤਸਵੀਰ ਦੇ ਵਿੱਚ ਇਹ ਸਾਫ਼ ਦਿਖ ਰਿਹਾ ਹੈ। ਤੁਸੀਂ ਦੇਖੋ, ਵਾਈਲਡ ਲਾਈਫ ਦੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੈ ਤੇ ਇਹ ਉਸ ਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਜੁਟ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਪੈਰਾਂ ਦੇ ਨਿਸ਼ਾਨਾਂ ਦੇ ਉੱਤੇ ਖੋਜਬੀਨ ਕੀਤੀ ਜਾਂਦੀ ਹੈ ਕਿ ਪੈਰਾਂ ਦੇ ਨਿਸ਼ਾਨ ਕਿਹੜੀ ਦਿਸ਼ਾ ਦੇ ਵਿੱਚ ਜਾ ਰਹੇ ਨੇ। ਖੇਤਾਂ ਦੇ ਵਿੱਚ ਲੱਭਣਾ ਪੈ ਰਿਹਾ ਹੈ, ਛੱਤਾਂ ਦੇ ਉੱਤੇ ਦੇਖਣਾ ਪੈ ਰਿਹਾ ਹੈ। ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਕਿਉਂਕਿ ਸ਼ੇਰ ਆਦਮਖੋਰ ਹੁੰਦਾ ਹੈ। ਜਦੋਂ ਜੰਗਲ ਤੋਂ ਸ਼ੇਰ ਬਾਹਰ ਨਿਕਲਦਾ ਹੈ ਤੇ ਉਹ ਕਿਸੇ ਤੇ ਹਮਲਾ ਕਰੇ ਇਹ ਜ਼ਰੂਰੀ ਨਹੀਂ, ਪਰ ਡਰ ਦੇ ਮਾਰੇ ਉਹ ਕਿਸੇ ਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ, ਕਿਉਂਕਿ ਉਸਨੇ ਇਨਸਾਨ ਆਮ ਤੌਰ ਤੇ ਨਹੀਂ ਦੇਖੇ ਹੁੰਦੇ। ਬਹੁਤ ਸਾਰੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਜਿਸ ਦੇ ਵਿੱਚ ਉਹ ਕਈ ਵਾਰ ਦੂਸਰੇ ਜਾਨਵਰਾਂ ਦਾ ਸ਼ਿਕਾਰ ਕਰਦਾ ਹੋਇਆ ਨਜ਼ਰ ਆਉਂਦਾ ਹੈ, ਪਰ ਜੇਕਰ ਉਸ ਦੇ ਆਲੇ ਦੁਆਲੇ ਕੋਈ ਇਨਸਾਨ, ਕੋਈ ਬੱਚਾ ਜਾਂ ਕੋਈ ਮਵੇਸ਼ੀ ਆਏਗਾ ਤਾਂ ਉਹ ਚਾਹੇ ਉਸ ਤੇ ਹਮਲਾ ਕਰੇ, ਚਾਹੇ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਹੋਏ ਉਸ ਤੇ ਹਮਲਾ ਕਰੇਗਾ। ਇਹ ਤਸਵੀਰਾਂ ਤੁਸੀਂ ਦੇਖੋ, ਵਾਈਲਡ ਲਾਈਫ ਟੀਮ ਹੈ ਉਹ ਖੇਤਾਂ ਦੇ ਵਿੱਚ ਪੈਰਾਂ ਦੇ ਨਿਸ਼ਾਨ ਲੱਭ ਰਹੀ ਹੈ ਤਾਂ ਜੋ ਪੈਰਾਂ ਦੇ ਨਿਸ਼ਾਨ ਦੇ ਅਨੁਸਾਰ ਉਸ ਦੀ ਦਿਸ਼ਾ ਦੇਖੀ ਜਾ ਸਕੇ ਕਿ ਕਿਹੜੀ ਦਿਸ਼ਾ ਦੇ ਵਿੱਚ ਇਹ ਜਾਨਵਰ ਗਿਆ ਹੈ ਤੇ ਉਸ ਨੂੰ ਭਾਲ ਕੇ ਉਸ ਨੂੰ ਫੜਿਆ ਜਾਵੇ ਤਾਂ ਜੋ ਪਿੰਡ ਦਾ ਮਾਹੌਲ ਸ਼ਾਂਤ ਹੋ ਸਕੇ, ਕਿਉਂਕਿ ਇਹ ਸਵੇਰ ਦੀ ਘਟਨਾ ਹੈ ਤੇ ਉਸ ਤੋਂ ਬਾਅਦ ਰਾਤ ਹੋਣੀ ਹੈ। ਰਾਤ ਦੇ ਵਿੱਚ ਇਹ ਜਾਨਵਰ ਬਾਹਰ ਨਿਕਲਦੇ ਹੈ ਤੇ ਪਿੰਡ ਦੇ ਵਿੱਚ ਲੋਕਾਂ ਦਾ ਅਕਸਰ ਆਣਾ ਜਾਣਾ ਲੱਗਿਆ ਰਹਿੰਦਾ ਹੈ, ਖੇਤਾਂ ਦੇ ਵਿੱਚ ਵੀ ਲੋਕ ਆਉਂਦੇ ਜਾਂਦੇ ਹੈ, ਇਸ ਕਰਕੇ ਉੱਥੇ ਡਰ ਦਾ ਮਾਹੌਲ ਬਣਿਆ ਹੋਇਆ। ਆਉਣ ਵਾਲਾ ਸਮਾਂ ਦੱਸੂਗਾ ਕਿ ਜੰਗਲਾਤ ਵਿਭਾਗ ਦੀ ਟੀਮ ਇਸ ਤੇ ਕਾਬੂ ਪਾ ਸਕਦੀ ਹੈ ਜਾਂ ਫਿਰ ਇਹ ਖੁੱਲ੍ਹਾ ਸ਼ੇਰ ਇਸੇ ਤਰ੍ਹਾਂ ਫਿਰਦਾ ਰਹੂਗਾ। ਗਨੀਮਤ ਇਹ ਹੈ ਕਿ ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਮੰਦਭਾਗੀ ਘਟਨਾ ਸਾਹਮਣੇ ਨਹੀਂ ਆਈ, ਕਿਤੇ ਵੀ ਕਿਤੇ ਹਮਲੇ ਦੀ ਗੱਲ ਸਾਹਮਣੇ ਨਹੀਂ ਆਈ, ਪਰ ਡਰ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਬਣਿਆ ਹੀ ਹੋਇਆ ਹੈ। ਦੱਸ ਦਈਏ ਕਿ ਜਲਦ ਤੋਂ ਜਲਦ ਟੀਮ ਨੂੰ ਚਾਹੀਦਾ ਹੈ ਕਿ ਇਸ ਨੂੰ ਫੜ ਕੇ ਸਹੀ ਜਾਣਕਾਰੀ ਜਿਹੜੀ ਹੈ ਸਾਹਮਣੇ ਆਵੇ। ਸਾਡਾ ਵੀ ਇਹੀ ਮਕਸਦ ਹੈ ਕਿ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾਣ ਤਾਂ ਜੋ ਲੋਕ ਆਪਣੀ ਸੁਰੱਖਿਆ ਵਿਵਸਥਾ ਦਾ ਇੰਤਜ਼ਾਮ ਕਰ ਸਕਣ। ਛੋਟੇ ਜਿਹੇ ਵੀਡੀਓ ਕਲਿੱਪ 'ਚ ਸਿਰਫ ਸ਼ੇਰ ਨਜ਼ਰ ਆ ਰਿਹਾ ਹੈ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਐਕਸਕਲੂਸਿਵ ਤਸਵੀਰ ਹੈ, ਪਿੰਡ ਦੇ ਕਿਸੇ ਵਿਅਕਤੀ ਵੱਲੋਂ ਬਣਾਈ ਗਈ ਹੈ। ਇਸ ਦੇ ਵਿੱਚ ਹੀ ਬੈਠਾ ਸ਼ੇਰ ਨਜ਼ਰ ਆ ਰਿਹਾ। ਹਜੇ ਇਹ ਕਲੀਅਰ ਨਹੀਂ ਹੈ ਕਿ ਸ਼ੇਰ ਹੈ, ਚੀਤਾ ਹੈ, ਤੇਂਦੂਆ ਹੈ, ਪਰ ਇਸ ਦੀ ਬਣਤਰ ਜਿਹੜੀ ਹੈ ਉਹ ਸ਼ੇਰ ਵਰਗੀ ਹੈ। ਦੂਰੋਂ ਇਹ ਸ਼ੇਰ ਹੀ ਨਜ਼ਰ ਆ ਰਿਹਾ ਹੈ। ਸੋ ਤਸਵੀਰ ਤੁਸੀਂ ਦੇਖ ਰਹੇ ਹੋ ਇਸ ਵਕਤ ਕਿ ਇਹ ਸ਼ੇਰ ਪਿੰਡ ਦੇ ਵਿੱਚ ਪਹੁੰਚਿਆ ਹੋਇਆ ਹੈ।
ਹਾਂਜੀ।
ਸਿੰਘ ਹੈ ਜੀ।
ਪਿੰਡ?
ਖਾਨਪੁਰ ਗੰਡਿਆ ਜੀ।
ਜਿਹੜਾ ਇਹ ਰੌਲਾ ਚਿੱਤੇ ਦਾ ਪਿਆ ਹੋਇਆ, ਕਿਵੇਂ ਦੇਖਦੇ ਹੋ, ਕੀ ਹੈ ਇਹ ਜੀ?
ਇਹ ਜੀ ਸਵੇਰੇ ਪਤਾ ਲੱਗਿਆ ਅੱਜ, ਉਦੋਂ ਬਾਅਦ ਦੇਖਦੇ ਹੁਣ ਕੀ ਬਣਦਾ। ਵੈਸੇ ਇੱਕ ਬੰਦੇ ਨੇ ਦੇਖਿਆ ਪਿੰਡ ਦੇ ਨੇ, ਉਹਦੇ ਨਾਲ ਹੁਣ ਚੱਲੇਗਾ ਜੋ ਵੀ ਕੁਝ ਹੋਏਗਾ। ਟੀਮਾਂ ਆਈਆਂ ਹੋਈਆਂ ਨੇ।
ਵੀਡੀਓ ਵੀ ਦੇਖੀ ਸੀ?
ਹਾਂ ਜੀ, ਵੀਡੀਓ ਵੀ ਦੇਖੀ ਹੈ। ਵੈਸੇ ਆਏ ਨੇ, ਉਹਦੇ ਵਿੱਚ ਆਇਆ ਹੋਇਆ ਥੋੜਾ ਜਿਹਾ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ, ਪ੍ਰਸ਼ਾਸਨ ਨੂੰ ਕਹਿੰਦੇ ਭਾਈ ਇਹਨੂੰ ਫੜੋ, ਕੋਈ ਨੁਕਸਾਨ ਨਾ ਕਰਦੇ ਸਾਡਾ।
ਪਿੰਡ ਵਾਸੀਆਂ ਨੂੰ ਜਾਂ ਜਿਹੜੇ ਹੋਰ ਨੇੜੇ ਰਹਿ ਰਹੇ ਨੇ ਜਾਂ ਘਰ ਨੇ ਜਾਂ ਪਿੰਡ ਨੇ ਹਾਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਖਤਰਾ ਜੀ। ਕਾਫੀ ਖਤਰਾ, ਡਰੇ ਹੋਏ ਆ ਉਹ, ਆਪਣੇ ਘਰ ਦੇ ਅੰਦਰ ਰਹਿਣ ਭਾਈ, ਇਹੀ ਕਹਿ ਸਕਦੇ ਹਾਂ ਅਸੀਂ ਤਾਂ।